ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਬਿਹਾਰ ਚੋਣਾਂ ਲਈ ਲੀਡਰਾਂ ਨੇ ਲਗਾਏ ਡੇਰੇ, ਪ੍ਰਧਾਨ ਮੰਤਰੀ ਮੋਦੀ ਨੇ ਕੀਤੀ ਰੈਲੀ, ਵਿਰੋਧੀਆਂ ਤੇ ਬੋਲਿਆ ਸ਼ਬਦੀ ਹਮਲਾ। ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਨਾ ਭੇਜਣ ਦਾ ਮਾਮਲਾ, ਸੂਬੇ ਦੀ ਭਖੀ ਸਿਆਸਤ, ਵਿਰੋਧੀਆਂ ਨੇ ਘੇਰੀ ਕੇਂਦਰ ਸਰਕਾਰ। ਰਾਹੁਲ ਗਾਂਧੀ ਵੱਲੋਂ ਪੰਜਾਬ ਦਾ ਦੌਰਾ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਸਰਵੇਖਣ, ਪ੍ਰਸ਼ਾਸਨ ਨੇ ਕਈ ਪਿੰਡਾਂ 'ਚ ਜਾਣ ਤੋਂ ਰੋਕਿਆ। ਫਿਰ ਬਦਲਿਆ ਮੌਸਮ ਦਾ ਮਿਜਾਜ਼, ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ, ਮੌਸਮ ਵਿਭਾਗ ਵੱਲੋਂ ਅਲਰਟ ਜਾਰੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਿਹਾਰ ਦੇ ਪੂਰਨੀਆ ਜ਼ਿਲ੍ਹੇ ਦਾ ਦੌਰਾ ਕਰਨ ਪਹੁੰਚੇ। ਇਸ ਦੌਰਾਨ ਉਹਨਾਂ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਕਾਂਗਰਸ ਆਰਜੇਡੀ ਨੂੰ ਨਿਸ਼ਾਨੇ ਤੇ ਲਿਆ ਤੇ ਵਿਰੋਧੀ ਪਾਰਟੀਆਂ ਤੇ ਹਮਲਾ ਬੋਲਿਆ।
ਪੀਐਮ ਮੋਦੀ ਨੇ ਵਿਰੋਧੀ ਪਾਰਟੀਆਂ ਤੇ ਵੀ ਹਮਲਾ ਬੋਲਿਆ ਅਤੇ ਕਿਹਾ ਹੈ ਕਿ ਆਰਜੇਡੀ ਦੀ ਸਹਿਯੋਗੀ ਕਾਂਗਰਸ ਹੁਣ ਬਿਹਾਰ ਦੀ ਤੁਲਨਾ ਬੇੜੀ ਨਾਲ ਕਰ ਰਹੀ ਹੈ। ਉਹਨਾਂ ਨੇ ਬਿਹਾਰ ਦੀ ਸਾਖ ਨੂੰ ਬਹੁਤ ਨੁਕਸਾਨ ਪਹੁੰਚਾਇਆ। ਉਹਨਾਂ ਨੇ ਬਿਹਾਰ ਨੂੰ ਬਦਨਾਮ ਕਰਨ ਦੀ ਕਸਮ ਖਾਧੀ ਹੋਈ ਹੈ।
साथियों, कांग्रेस और आरजेडी ने न केवल बिहार के सम्मान को खतरा है, बल्कि बिहार की पहचान को भी खतरा है। आज सीमांचल और पूर्वी भारत में घुसपैठियों के कारण डेमोग्राफी का कितना बड़ा संकट खड़ा हो चुका है। बिहार, बंगाल, असम, कई राज्यों के लोग अपनी बहनों बेटियों की सुरक्षा को लेकर चिंतित है। इसलिए ही मैंने लाल किले से डेमोग्राफी मिशन की घोषणा की है। लेकिन वोट बैंक का स्वार्थ देखिए, कांग्रेस, आरजेडी और उसके इकोसिस्टम के लोग घुसपैठियों की वकालत करने में जुटे हैं, उन्हें बचाने में लगे हैं और बेशर्मी के साथ विदेश से आए घुसपैठियों को बचाने के लिए ये नारे लगा रहे हैं, यात्राएं निकाल रहे हैं। ये लोग बिहार और देश के संसाधन और सुरक्षा दोनों को दांव पर लगाना चाहते हैं। लेकिन आज पूर्णिया की इस धरती से मैं इन लोगों को एक बात अच्छी तरह समझाना चाहता हूं। ये आरजेडी कांग्रेस वालों की जमात, जरा कान खोल के मेरे बात सुन लो। जो भी घुसपैठिया है उसे बाहर जाना ही होगा। घुसपैठ पर ताला लगाना एनडीए की पक्की जिम्मेदारी है।
ਤੁਹਾਨੂੰ ਦੱਸਣਾ ਚਾਹਾਂਗੇ ਕਿ ਪੀਐਮ ਮੋਦੀ ਨੇ ਬਿਹਾਰ ਦੇ ਵਿੱਚ 36,000 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਅਤੇ ਨੀਂਹ ਪੱਥਰ ਰੱਖਿਆ। ਇਸ ਦੌਰਾਨ ਮੁੱਖ ਮੰਤਰੀ ਨਿਤਿਸ਼ ਕੁਮਾਰ ਨੇ ਕਿਹਾ ਕਿ ਪੀਐਮ ਮੋਦੀ ਬਿਹਾਰ ਲਈ ਓਨਾ ਹੀ ਕੰਮ ਕਰ ਰਹੇ ਨੇ ਜਿੰਨਾ ਉਹਨਾਂ ਨੇ ਦੇਸ਼ ਲਈ ਕੀਤਾ ਹੈ।
ਅੰਟਾਰੀਓ ਦੇ ਵਿੱਚ ਲਿਬਰਲ ਪਾਰਟੀ ਦੀ ਆਗੂ ਬੋਨੀ ਕ੍ਰੋਂਬੀ ਨੇ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ, ਜਿਸ ਨਾਲ 5 ਸਾਲ ਵਿੱਚ ਤੀਜੀ ਲੀਡਰਸ਼ਿਪ ਦੌੜ ਦਾ ਰਾਹ ਪੱਧਰਾ ਹੋ ਗਿਆ ਹੈ।
ਦਰਅਸਲ 2023 ਦੇ ਵਿੱਚ ਲਿਬਰਲ ਆਗੂ ਦਾ ਅਹੁਦਾ ਹਾਸਲ ਕਰਨ ਵਾਲੀ ਮਿਸੀਸਾਗਾ ਦੀ ਸਾਬਕਾ ਮੇਅਰ ਨੇ ਕਿਹਾ ਕਿ ਪਾਰਟੀ ਹਿੱਤ ਵਿੱਚ ਇਹੋ ਬਿਹਤਰ ਫੈਸਲਾ ਹੋਏਗਾ ਕਿ ਲੀਡਰਸ਼ਿਪ ਦੌੜ ਵੱਲ ਕਦਮ ਵਧਾ ਦਿੱਤੇ ਜਾਣ। ਹੈਰਾਨੀ ਇਸ ਗੱਲ ਦੀ ਹੈ ਕਿ ਪਾਰਟੀ ਦੀ ਸਾਲਾਨਾ ਜਨਰਲ ਮੀਟਿੰਗ ਦੌਰਾਨ 57% ਡੈਲੀਗੇਟਸ ਨੇ ਨਵੀਂ ਲੀਡਰਸ਼ਿਪ ਦੌੜ ਨਾ ਕਰਵਾਉਣ ਦੀ ਹਮਾਇਤ ਕੀਤੀ। ਲਿਬਰਲ ਪਾਰਟੀ ਦਾ ਸੰਵਿਧਾਨ ਕਹਿੰਦਾ ਹੈ ਕਿ 50% ਤੋਂ ਵੱਧ ਡੈਲੀਗੇਟਸ ਹਮਾਇਤ ਕਰਨ ਤਾਂ ਆਗੂ ਵਾਸਤੇ ਅਹੁਦਾ ਛੱਡਣਾ ਲਾਜ਼ਮੀ ਨਹੀਂ, ਪਰ ਕੁਝ ਪਾਰਟੀ ਮੈਂਬਰ ਲਗਾਤਾਰ ਉਹਨਾਂ ਦੇ ਅਸਤੀਫੇ ਦੀ ਮੰਗ ਕਰ ਰਹੇ ਨੇ। ਸੋ ਬੋਨੀ ਕ੍ਰੋਂਬੀ ਨੇ ਮੁੱਢਲੇ ਤੌਰ ਤੇ ਕਿਹਾ ਸੀ ਕਿ ਉਹ ਅਹੁਦਾ ਨਹੀਂ ਛੱਡਣਗੇ ਕਿਉਂਕਿ ਇਸ ਵੇਲੇ ਲੀਡਰਸ਼ਿਪ ਦੌੜ ਪਾਰਟੀ ਨੂੰ ਫਾਇਦੇ ਦੀ ਬਜਾਏ ਨੁਕਸਾਨ ਕਰੇਗੀ, ਪਰ ਕੁਝ ਘੰਟੇ ਬਾਅਦ ਹੀ ਉਹਨਾਂ ਨੇ ਫੈਸਲਾ ਬਦਲ ਦਿੱਤਾ। ਬੋਨੀ ਕ੍ਰੋਂਬੀ ਨੇ ਅਸਤੀਫੇ ਦਾ ਐਲਾਨ ਕੀਤਾ ਤਾਂ ਪਹਿਲੀ ਟਿੱਪਣੀ ਪ੍ਰੀਮੀਅਰ ਡਗ ਫੋਰਡ ਵੱਲੋਂ ਆਈ, ਜਿਨ੍ਹਾਂ ਨੇ ਬਤੌਰ ਐਮਪੀ, ਬਤੌਰ ਮਿਸੀਸਾਗਾ ਦੀ ਮੇਅਰ ਅਤੇ ਲਿਬਰਲ ਪਾਰਟੀ ਦੀ ਆਗੂ ਵਜੋਂ ਸੇਵਾਵਾਂ ਨਿਭਾਉਣ ਤੇ ਬੋਨੀ ਕ੍ਰੋਂਬੀ ਦਾ ਸ਼ੁਕਰੀਆ ਅਦਾ ਕੀਤਾ। ਡਗ ਫੋਰਡ ਨੇ ਕਿਹਾ ਕਿ ਸਿਆਸਤ ਵਿੱਚ ਅਕਸਰ ਹੀ ਨਿੱਜੀ ਕੁਰਬਾਨੀ ਕਰਨੀ ਪੈਂਦੀ ਹੈ। ਉਮੀਦ ਕਰਦੇ ਹਾਂ ਕਿ ਬੋਨੀ ਕ੍ਰੋਂਬੀ ਦੀ ਜ਼ਿੰਦਗੀ ਦਾ ਅਗਲਾ ਅਧਿਆਇ ਬਿਹਤਰ ਹੋਏਗਾ। ਦੱਸ ਦਈਏ ਕਿ ਫਰਵਰੀ ਵਿੱਚ ਹੋਈਆਂ ਓਨਟਾਰੀਓ ਵਿਧਾਨ ਸਭਾ ਚੋਣਾਂ ਮਗਰੋਂ ਲਿਬਰਲ ਪਾਰਟੀ ਦੀ ਪਹਿਲੀ ਸਾਲਾਨਾ ਜਨਰਲ ਮੀਟਿੰਗ ਵਿੱਚ ਹੀ ਤੂਫਾਨ ਆ ਗਿਆ। ਭਾਵੇਂ ਚੋਣਾਂ ਦੇ ਵਿੱਚ ਪਾਰਟੀ ਦੀਆਂ ਸੀਟਾਂ 9 ਤੋਂ ਵੱਧ ਕੇ 14 ਹੋ ਗਈਆਂ, ਪਰ ਮੁੱਖ ਵਿਰੋਧੀ ਧਿਰ ਦਾ ਦਰਜਾ ਹਾਸਲ ਕਰਨ ਵਿੱਚ ਸਫਲ ਨਾ ਹੋ ਸਕੀ ਅਤੇ ਬੋਨੀ ਕ੍ਰੋਂਬੀ ਚੋਣ ਜਿੱਤਣ ਵਿੱਚ ਅਸਫਲ ਰਹੇ। ਲੀਡਰਸ਼ਿਪ ਦੌੜ ਦੀ ਜ਼ੋਰਦਾਰ ਵਕਾਲਤ ਕਰਨ ਵਾਲਿਆਂ ਵਿੱਚੋਂ ਇੱਕ ਨੋਆ ਪਾਰਕਰ ਨੇ ਕਿਹਾ ਹੈ ਕਿ ਬੋਨੀ ਕ੍ਰੋਂਬੀ ਨੇ ਪਾਰਟੀ ਵਾਸਤੇ ਬਹੁਤ ਕੁਝ ਕੀਤਾ, ਪਰ ਹੁਣ ਨਵੇਂ ਆਗੂ ਦੀ ਲੋੜ ਹੈ। ਸੋ ਪਾਰਟੀ ਦੀ ਕਾਰਜਕਾਰੀ ਕੌਂਸਲ ਵਿੱਚ ਚੁਣੇ ਗਏ ਨੋਆ ਪਾਰਕਰ ਦਾ ਕਹਿਣਾ ਸੀ ਕਿ ਸੂਬਾ ਲਗਾਤਾਰ ਨਿਘਾਰ ਵੱਲ ਜਾ ਰਿਹਾ ਹੈ ਅਤੇ ਡਗ ਫੋਰਡ ਨੂੰ ਹਰਾਉਣ ਦੇ ਸਮਰੱਥ ਆਗੂ ਸਾਹਮਣੇ ਆਉਣਾ ਚਾਹੀਦਾ ਹੈ। ਇਸੇ ਦੌਰਾਨ ਹੀ ਓਨਟਾਰੀਓ ਦੇ ਵਿੱਚ ਲਿਬਰਲ ਪਾਰਟੀ ਦੀ ਪ੍ਰੈਜ਼ੀਡੈਂਟ ਕੈਥਰੀਨ ਮਗੈਰੀ ਨੇ ਕਿਹਾ ਕਿ ਬੋਨੀ ਕ੍ਰੋਂਬੀ ਦੀ ਅਗਵਾਈ ਹੇਠ ਹੀ ਪਾਰਟੀ ਨੂੰ ਵਿਧਾਨ ਸਭਾ ਵਿੱਚ ਧਿਰ ਦਾ ਦਰਜਾ ਮਿਲਿਆ ਹੈ। ਬੋਨੀ ਕ੍ਰੋਂਬੀ ਵੱਲੋਂ ਪਾਰਟੀ ਲਈ ਕੀਤੇ ਕੰਮਾਂ ਤੇ ਅਸੀਂ ਸਾਰੇ ਉਹਨਾਂ ਦਾ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਉਹਨਾਂ ਅੱਗੇ ਕਿਹਾ ਹੈ ਕਿ ਨਵੇਂ ਸਿਰੇ ਤੋਂ ਲੀਡਰਸ਼ਿਪ ਦੌੜ ਦੇ ਵੇਰਵਿਆਂ ਦਾ ਐਲਾਨ ਜਲਦ ਹੀ ਕਰ ਦਿੱਤਾ ਜਾਏਗਾ।
ਪੰਜਾਬ ਦੌਰੇ ਦੇ ਦੌਰਾਨ ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਦੀਨਾਨਗਰ ਚ ਰਾਵੀ ਦਰਿਆ ਤੇ ਮਕੌੜਾ ਪੱਤਣ ਵਿਖੇ ਪਹੁੰਚੇ, ਜਿੱਥੇ ਉਹਨਾਂ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ। ਇਸ ਮੌਕੇ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨੇ ਰਾਹੁਲ ਗਾਂਧੀ ਨੂੰ ਮਕੌੜਾ ਪੱਤਣ ਤੋਂ ਰਾਵੀ ਦਰਿਆ ਦੇ ਪਾਰ ਸਥਿਤ 7 ਪਿੰਡਾਂ ਵਿੱਚ ਜਾਣ ਤੋਂ ਰੋਕ ਦਿੱਤਾ, ਜਿਸ ਕਾਰਨ ਰਾਹੁਲ ਗਾਂਧੀ ਦੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਬਹਿਸ ਵੀ ਹੋਈ।
ਦਰਅਸਲ ਰਾਹੁਲ ਗਾਂਧੀ ਰਾਵੀ ਦਰਿਆ ਦੇ ਪਾਰਲੇ ਵਸੇ ਪਿੰਡ ਦੇ ਲੋਕਾਂ ਨੂੰ ਮਿਲਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਮਿਲਣ ਤੋਂ ਰੋਕਿਆ ਗਿਆ। ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀ ਉਹਨਾਂ ਨੂੰ ਸਮਝਾਉਂਦੇ ਹੋਏ ਵਿਖਾਈ ਦਿੱਤੇ।
ਤੁਸੀਂ ਇਹ ਲਿਖ ਦਿਓ ਕਿ
नहीं, एक सेकंड, आप कह रहे हो कि फेंस टूटी है, वहां भी फेंस टूटी है। आप कह रहे हो इंटरनेशनल बॉर्डर है, ये 8 किलोमीटर दूर है, वहां 1 किलोमीटर दूर है, तो वहां आपने हमें क्यों दिया जाने दिया?
अरे पाजी, गिर जाओगे यार, पीछे तो देखो।
नहीं, but if you are stopping me here, then why didn't you use that logic there? आप मुझे कह रहे हो कि हिंदुस्तान की टेरिटरी पे आप मुझे सुरक्षित नहीं रख सकते।
सर, रख सकते हैं, आपके सामने खड़े हैं सर।
यही कह रहे हो ना? यही कह रहे हो?
Sir, we are always ready to protect, sir.
नहीं, but you are saying that
ਇਸ ਦੌਰਾਨ ਰਾਹੁਲ ਗਾਂਧੀ ਨਾਲ ਆਏ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਇਹ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਰਾਹੁਲ ਗਾਂਧੀ ਲੋਕਾਂ ਨੂੰ ਮਿਲਣਾ ਚਾਹੁੰਦੇ ਸਨ, ਪਰ ਜ਼ਿਲ੍ਹਾ ਪ੍ਰਸ਼ਾਸਨ ਦੀ ਸਹਾਇਤਾ ਨਾਲ ਰਾਹੁਲ ਗਾਂਧੀ ਨੂੰ ਰਾਵੀ ਦਰਿਆ ਪਾਰ ਕਰਨ ਤੋਂ ਰੋਕ ਦਿੱਤਾ ਗਿਆ, ਜਦੋਂ ਕਿ ਲੋਕ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ। ਉਹਨਾਂ ਕਿਹਾ ਕਿ ਕੇਂਦਰ ਤੇ ਪੰਜਾਬ ਸਰਕਾਰ ਨੂੰ ਇਸ ਦਾ ਜਵਾਬ ਦੇਣਾ ਚਾਹੀਦਾ ਹੈ।
बात यह है कि राहुल गांधी जी जो दरिया पार लोग हैं, गांव हैं, उनको मिलना चाहते हैं, उनकी बातचीत सुनना चाहते हैं, तकलीफ जानना चाहते हैं। अब सिक्योरिटी कह रही है आप जा नहीं सकते, वहां थ्रेट है। अगर हिंदुस्तान में राहुल गांधी जी को थ्रेट है पाकिस्तान का, तो फिर अगर हिंदुस्तान में सुरक्षित नहीं है तो फिर हम कहां सुरक्षित हैं? वहां बोट में आपने देखा कि नॉर्मलाइज है, लोग जा रहे हैं, लेकिन वो जाने नहीं दिया जा रहा।
ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਨੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਅੰਮ੍ਰਿਤਸਰ ਪਹੁੰਚਣ ਤੋਂ ਬਾਅਦ ਉਹ ਅਜਨਾਲਾ ਦੇ ਘੋਨੇਵਾਲ ਪਿੰਡ ਗਏ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਨੁਕਸਾਨ ਦਾ ਜਾਇਜ਼ਾ ਲਿਆ ਗਿਆ। ਘੋਨੇਵਾਲ ਪਿੰਡ ਅਜਨਾਲਾ ਦੇ ਕਈ ਇਲਾਕਿਆਂ ਵਿੱਚੋਂ ਇੱਕ ਹੈ ਜੋ ਹੜ੍ਹ ਦੇ ਪਾਣੀ ਨਾਲ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਇਸ ਤੋਂ ਬਾਅਦ ਰਾਹੁਲ ਗਾਂਧੀ ਟਰੈਕਟਰ ਦੇ ਰਾਹੀਂ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਪਿੰਡ ਪਹੁੰਚੇ। ਇੰਨਾ ਹੀ ਨਹੀਂ, ਰਾਹੁਲ ਗਾਂਧੀ ਨੇ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ ਦੇ ਵੀ ਦਰਸ਼ਨ ਕੀਤੇ, ਜਿੱਥੇ ਉਹਨਾਂ ਨੇ ਮੱਥਾ ਟੇਕਿਆ ਤੇ ਸੂਬੇ ਦੀ ਸ਼ਾਂਤੀ ਅਤੇ ਖੁਸ਼ਹਾਲੀ ਲਈ ਅਰਦਾਸ ਕੀਤੀ। ਦਰਅਸਲ ਇਸ ਵਾਰ ਪੰਜਾਬ ਨੇ ਭਿਆਨਕ ਹੜ੍ਹਾਂ ਦੀ ਮਾਰ ਝੱਲੀ ਹੈ। ਇਹ ਹੜ੍ਹ ਸਤਲੁਜ, ਬਿਆਸ ਅਤੇ ਰਾਵੀ ਦਰਿਆਵਾਂ ਦੇ ਓਵਰਫਲੋ ਹੋਣ ਦੇ ਕਾਰਨ ਮੌਸਮੀ ਨਾਲਿਆਂ ਦੇ ਓਵਰਫਲੋ ਹੋਣ ਦੇ ਨਾਲ-ਨਾਲ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਕੈਚਮੈਂਟ ਖੇਤਰਾਂ ਵਿੱਚ ਭਾਰੀ ਬਾਰਿਸ਼ ਦਾ ਨਤੀਜਾ ਸੀ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਨੇ ਵੀ ਹੜ੍ਹ ਦੀ ਸਥਿਤੀ ਨੂੰ ਹੋਰ ਗੰਭੀਰ ਬਣਾ ਦਿੱਤਾ। ਹਾਲ ਹੀ ਵਿੱਚ ਆਏ ਹੜ੍ਹਾਂ ਦੇ ਕਾਰਨ ਮਰਨ ਵਾਲਿਆਂ ਦੀ ਗਿਣਤੀ ਹੁਣ ਤੱਕ 56 ਹੋ ਗਈ ਹੈ, ਜਦੋਂ ਕਿ 1.98 ਲੱਖ ਹੈਕਟੇਅਰ ਵਿੱਚ ਉਗਾਈ ਗਈ ਫਸਲ ਤਬਾਹ ਹੋ ਗਈ।
ਸੁਪਰੀਮ ਕੋਰਟ ਨੇ ਵਕਫ ਸੋਧ ਐਕਟ 2025 ਦੇ ਕੁਝ ਪ੍ਰਮੁੱਖ ਉਪਬੰਧਾਂ ਤੇ ਰੋਕ ਲਗਾ ਦਿੱਤੀ ਹੈ। ਨਾਲ ਹੀ ਚੀਫ ਜਸਟਿਸ BR Gavai ਦੀ ਅਗਵਾਈ ਵਾਲੇ ਬੈਂਚ ਨੇ ਕਿਹਾ ਹੈ ਕਿ ਉਹਨਾਂ ਨੂੰ ਪੂਰੇ ਕਾਨੂੰਨ ਦੇ ਉਪਬੰਧਾਂ ਤੇ ਰੋਕ ਲਗਾਉਣ ਦਾ ਕੋਈ ਮਾਮਲਾ ਨਹੀਂ ਮਿਲਿਆ। ਇਸ ਫੈਸਲੇ ਤੋਂ ਬਾਅਦ ਨਵੇਂ ਵਕਫ ਕਾਨੂੰਨ ਦਾ ਵਿਰੋਧ ਕਰਨ ਵਾਲੀਆਂ ਧਿਰਾਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ। ਇਸ ਸੰਬੰਧੀ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦਾ ਵੀ ਬਿਆਨ ਸਾਹਮਣੇ ਆਇਆ ਹੈ।
ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਕਿਹਾ ਕਿ ਅਸੀਂ ਨਵੇਂ ਵਕਫ ਕਾਨੂੰਨ ਬਾਰੇ ਕਹਿੰਦੇ ਆ ਰਹੇ ਹਾਂ ਕਿ ਇੱਕ ਧਰਮ ਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸਿਰਫ ਇੱਕ ਧਰਮ ਦੀ ਜਾਇਦਾਦ ਨੂੰ ਕਾਨੂੰਨ ਦੇ ਦਾਇਰੇ ਵਿੱਚ ਲਿਆਂਦਾ ਗਿਆ ਹੈ। ਇਹ ਚੰਗਾ ਹੈ ਕਿ ਸੁਪਰੀਮ ਕੋਰਟ ਨੇ ਵੀ ਇਸ ਗੱਲ ਨੂੰ ਸਮਝ ਲਿਆ।
ये बड़ी अच्छी बात है। ये वक्फ बिल तो हम पहले ही से कहते आए कि इसमें एक ही मज़हब के लोगों को जो है निशाना बनाया जा रहा है। सिर्फ एक ही मज़हब के जो इदारे हैं, जो प्रॉपर्टीज़ हैं, उन्हें एक बिल के तहत जो है उनको इस कानून के दायरे में लाया गया। अच्छी बात है कि सुप्रीम कोर्ट ने भी इस चीज़ को समझा है और उसका एक बहुत मेन इशू जहाँ पे हुकूमत का इल्ज़ाम है कि गैर कानूनी तौर जो है किसी वक्फ ने ज़मीन पे कब्ज़ा किया हुआ है। अब हुकूमत उस ज़मीन को वापस नहीं ले सकती जब तक कि अपनी पूरी कार्रवाई वो मुकम्मल नहीं करते। अच्छी बात है, इसमें जो बाकी कुछ ऑब्जेक्शनेबल हिस्से हैं अगर वो भी एक एक करके बाहर आए तो अच्छा होगा।
ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਧਾਰਾ 3(1)(r) ਦੇ ਉਪਬੰਧ ਤੇ ਰੋਕ ਲਗਾ ਦਿੱਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਸਿਰਫ ਉਹ ਵਿਅਕਤੀ ਜੋ ਘੱਟੋ-ਘੱਟ 5 ਸਾਲਾਂ ਤੋਂ ਇਸਲਾਮ ਦਾ ਅਭਿਆਸ ਕਰ ਰਿਹਾ ਹੈ, ਵਕਫ ਬਣਾ ਸਕਦਾ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਪਾਬੰਦੀ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਰਾਜ ਸਰਕਾਰ ਇਹ ਨਿਰਧਾਰਤ ਕਰਨ ਲਈ ਨਿਯਮ ਨਹੀਂ ਬਣਾਉਂਦੀ ਕਿ ਅਜਿਹੇ ਅਭਿਆਸ ਦੀ ਪੁਸ਼ਟੀ ਕਿਵੇਂ ਕੀਤੀ ਜਾਏਗੀ। ਸੁਪਰੀਮ ਕੋਰਟ ਨੇ ਵਕਫ ਜਾਇਦਾਦ ਦੀ ਜਾਂਚ ਦੇ ਉਪਬੰਧਾਂ ਤੇ ਅੰਸ਼ਕ ਤੌਰ ਤੇ ਰੋਕ ਲਗਾ ਦਿੱਤੀ ਹੈ, ਜਿਸ ਦਾ ਅਰਥ ਸੀ ਕਿ ਕਿਸੇ ਜਾਇਦਾਦ ਨੂੰ ਸਿਰਫ ਨਾਮਜ਼ਦ ਅਧਿਕਾਰੀ ਦੀ ਰਿਪੋਰਟ ਦੇ ਆਧਾਰ ਤੇ ਗੈਰ ਵਕਫ ਨਹੀਂ ਮੰਨਿਆ ਜਾ ਸਕਦਾ।
ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣ ਵਾਲੇ ਸ਼ਰਧਾਲੂਆਂ ਨੂੰ ਰੋਕਣ ਦਾ ਮਾਮਲਾ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਮਾਮਲੇ ਤੇ ਕਾਂਗਰਸੀ ਆਗੂ ਪ੍ਰਗਟ ਸਿੰਘ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕੇਂਦਰ ਦੇ ਫੈਸਲੇ ਨੂੰ ਮੰਦਭਾਗਾ ਦੱਸਦਿਆਂ ਕਿਹਾ ਹੈ ਕਿ ਕੇਂਦਰ ਇਸ ਤੇ ਮੁੜ ਵਿਚਾਰ ਕਰੇ। ਕੇਂਦਰ ਤੇ ਨਿਸ਼ਾਨਾ ਸਾਧਦਿਆਂ ਪ੍ਰਗਟ ਸਿੰਘ ਨੇ ਸਰਕਾਰ ਨੂੰ ਸਿਲੈਕਟਿਵ ਕਰਾਰ ਦਿੱਤਾ ਹੈ।
देखिए, सेलेक्टिव नहीं हमें होना चाहिए। बेसिकली जो पहलगाम के बाद जो हालात बने थे, जंग भी हुई थी, लेकिन उसके बाद भी पंजाब जो देश की सरकार है बेसिकली सिलेक्टिव है। हॉकी टीम यहाँ उन्होंने पार्टिसिपेट करने के लिए एशिया कप में नहीं भेजी पाकिस्तान में, लेकिन पाकिस्तान और क्रिकेट का मैच हो रहा है, दिलजीत दोसांझ की फिल्म रिलीज नहीं हो रही। जो जत्था है, जो गुरु नानक नाम लेवा संगत है, जो बहुत बड़ी तादाद में है, ये सिर्फ उस फिलॉसफी को सिर्फ सिख ही नहीं मानते, और भी बहुत सी ऐसी कौमें हैं जो उस फिलॉसफी को मानती हैं। तो मेरा ख्याल है उनको ना जाने देना एक मंदभागी जो है वो डिसीजन है और मैं तो ये भारत सरकार को ये सुजेस्ट करूंगा कि इसको रिव्यू करके मेरा ख्याल है कि इसके ऊपर दोबारा जो है वो निर्णय जो है लिया जाना चाहिए और जो नानक नाम लेवा संगत है उनको मेरा ख्याल उन दर्शनों के लिए जाने देना चाहिए। और जहाँ तक सिक्योरिटी रीजंस है, मेरा ख्याल है कि ऐसी कोई वो नहीं है कि हमारी भारत की जो सरकार है वो समक्ष है, एजेंसीज समक्ष है उनको सिक्योर करना।
ਜਿੱਥੇ ਇੱਕ ਪਾਸੇ ਕਿਸਾਨਾਂ ਨੂੰ ਹੜ੍ਹਾਂ ਨੇ ਮਾਰ ਮਾਰੀ ਹੈ, ਫਸਲਾਂ ਦਾ ਭਾਰੀ ਨੁਕਸਾਨ ਹੋਇਆ, ਉੱਥੇ ਹੀ ਹੁਣ ਕੁਝ ਥਾਵਾਂ ਤੇ ਭੂਰੇ ਰੰਗ ਦੇ ਇੱਕ ਟਿੱਡੇ ਨੇ ਝੋਨੇ ਦੀ ਫਸਲ ਤੇ ਧਾਵਾ ਬੋਲ ਦਿੱਤਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮਾਹਰ ਕੀਟ ਵਿਗਿਆਨੀ ਡਾਕਟਰ ਰੂਬਲਜੋਤ ਕੌਰ ਕੁੰਨਰ ਨੇ ਕਿਸਾਨਾਂ ਨੂੰ ਇਸ ਟਿੱਡੇ ਦੀ ਪਹਿਚਾਣ ਦੱਸੀ ਹੈ ਤੇ ਹਮਲੇ ਨਾਲ ਹੋਣ ਵਾਲੇ ਨੁਕਸਾਨ ਬਾਰੇ ਸੁਚੇਤ ਕੀਤਾ ਹੈ।
ਕਿਸਾਨ ਵੀਰੋ, ਅੱਜ ਕੱਲ੍ਹ ਜਿਹੜਾ ਹੈਗਾ ਝੋਨੇ ਦੇ ਖੇਤਾਂ ਦੇ ਸਰਵੇਖਣ ਦੇ ਦੌਰਾਨ ਸਾਨੂੰ ਇਹ ਦੇਖਣ ਨੂੰ ਮਿਲਿਆ ਵੀ ਜਿਹੜਾ ਝੋਨੇ ਦੇ ਵਿੱਚ ਭੂਰੇ ਟਿੱਡੇ ਦਾ ਜਿਹੜਾ ਹਮਲਾ ਉਹ ਕਿਤੇ ਕਿਤੇ ਸਾਨੂੰ ਦਿਖਾਈ ਦੇ ਰਿਹਾ ਵਾ। ਪਰ ਕਿਸਾਨ ਵੀਰਾਂ ਨੂੰ ਇੱਥੇ ਅਸੀਂ ਇਹ ਅਪੀਲ ਕਰਦੇ ਹਾਂ ਵੀ ਉਹ ਇਸ ਦੇ ਹਮਲੇ ਤੋਂ ਸੁਚੇਤ ਰਹਿਣ। ਸੁਚੇਤ ਦੇ ਵਿੱਚ ਅਸੀਂ ਇਹ ਕਵਾਂਗੇ ਵੀ ਉਹ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰਨ। ਸਰਵੇਖਣ ਦੇ ਵਿੱਚ ਕੀ ਕਰ ਸਕਦੇ ਹਾਂ ਵੀ ਕੁਝ ਕੁ ਬੂਟਿਆਂ ਨੂੰ ਉਹਨਾਂ ਨੇ ਟੇਢੇ ਕਰਕੇ ਝਾੜ ਕੇ ਦੇਖਣਾ। ਜੇਕਰ ਪ੍ਰਤੀ ਬੂਟਾ ਉਹਨਾਂ ਨੂੰ 5 ਜਾਂ 5 ਤੋਂ ਵੱਧ ਟਿੱਡੇ ਮੁੱਢਾਂ 'ਤੇ ਦੇਖਣ ਨੂੰ ਮਿਲ ਰਹੇ ਨੇ, ਤਾਂ ਉੱਥੇ ਜਿਹੜਾ ਹੈਗਾ ਬਹੁਤ ਜ਼ਿਆਦਾ ਲਾਜ਼ਮੀ ਆ ਵੀ ਆਪਾਂ ਇਹ ਜਿਹੜੇ ਬੂਟਿਆਂ ਦੇ ਟਿੱਡੇ ਨੇ ਉਹਨਾਂ ਦੀ ਰੋਕਥਾਮ ਕਰ ਸਕੀਏ। ਸੋ ਇਹਨਾਂ ਦੇ ਜਿਹੜੇ ਹੈਗੇ ਆ ਲੱਛਣ ਕਿਸ ਤਰ੍ਹਾਂ ਦੇ ਹੁੰਦੇ ਨੇ, ਕਿਸ ਤਰ੍ਹਾਂ ਇਹ ਜਿਹੜੇ ਹੈਗਾ ਇਹਨਾਂ ਦਾ ਹਮਲਾ ਸਾਨੂੰ ਖੇਤਾਂ ਦੇ ਵਿੱਚ ਦੇਖਣ ਨੂੰ ਮਿਲਦਾ। ਇਹ ਜਿਹੜੇ ਇੱਕ ਰਸ ਚੂਸਣ ਵਾਲਾ ਕੀੜਾ ਹੈਗਾ, ਜਿਹੜਾ ਕਿ ਬੂਟਿਆਂ ਦਾ ਰਸ ਚੂਸ ਕੇ ਜਿਹੜੇ ਨਰੋਏ ਬੂਟੇ ਨੇ ਉਹਨਾਂ ਦੇ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਨੇ ਅਤੇ ਬਾਅਦ ਵਿੱਚ ਇਹ ਜਿਹੜੇ ਪ੍ਰਭਾਵਿਤ ਬੂਟੇ ਹੈਗੇ ਨੇ ਉਹ ਝੁਲਸੇ ਜਾਂਦੇ ਨੇ। ਆਪਾਂ ਨੂੰ ਇਹ ਲੱਗਦਾ ਵੀ ਇੱਥੇ ਜਿਹੜਾ ਹੈਗਾ ਕੋਈ ਸਾੜਾ ਜਿਹਾ ਪੈ ਗਿਆ। ਸੋ ਇਹਦੇ ਨਾਲ ਜਿਹੜੀ ਪ੍ਰਭਾਵਿਤ ਫਸਲ ਆ, ਜੇਕਰ ਅਣਦੇਖਾ ਕਰ ਦਈਏ ਆਪਾਂ ਖੇਤ ਨੂੰ, ਉਹਦੇ ਨਾਲ ਜਿਹੜੀ ਹੈਗੀ ਆ ਫਸਲ ਦੋਗੀਆਂ ਦੇ ਵਿੱਚ ਸੁੱਕਣੀ ਸ਼ੁਰੂ ਹੋ ਜਾਂਦੀ ਆ। ਇਹ ਦੋਗੀਆਂ ਬਾਅਦ ਵਿੱਚ ਖੇਤ ਦੇ ਵਿੱਚ ਵੱਧਦੀਆਂ ਰਹਿੰਦੀਆਂ ਨੇ, ਜਿਹਦੇ ਨਾਲ ਜਿਹੜਾ ਝਾੜ ਦਾ ਕਾਫੀ ਨੁਕਸਾਨ ਹੋ ਜਾਂਦਾ। ਸੋ ਕਿਸਾਨ ਵੀਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਟਨਾਸ਼ਕ ਹੈਗੇ ਨੇ ਇਹਨਾਂ ਬੂਟਿਆਂ ਦੇ ਟਿੱਡਿਆਂ ਦੀ ਰੋਕਥਾਮ ਦੇ ਲਈ, ਉਹ ਵਰਤਣ।
ਦੇਸ਼ ਦੇ ਕਈ ਹਿੱਸਿਆਂ ਨੂੰ ਲੈ ਕੇ ਮੌਸਮ ਵਿਭਾਗ ਨੇ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਮਹਾਰਾਸ਼ਟਰ, ਹਿਮਾਚਲ ਪ੍ਰਦੇਸ਼ ਸਣੇ ਕਈ ਇਲਾਕਿਆਂ ਦੇ ਵਿੱਚ ਬਰਸਾਤ ਹੋਈ ਹੈ। ਵਿਭਾਗ ਦੇ ਮੁਤਾਬਕ 17 ਸਤੰਬਰ ਤੋਂ ਲੈ ਕੇ 19 ਸਤੰਬਰ ਤੱਕ ਕੁਝ ਸੂਬਿਆਂ ਦੇ ਵਿੱਚ ਲਗਾਤਾਰ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਮੌਸਮ ਨੇ ਇੱਕ ਵਾਰ ਫਿਰ ਕਰਵਟ ਲਈ ਹੈ। ਵੱਖ-ਵੱਖ ਸੂਬਿਆਂ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਜਾ ਰਹੇ ਨੇ। ਹਰਿਆਣਾ ਦੇ 8 ਜ਼ਿਲ੍ਹਿਆਂ ਦੇ ਵਿੱਚ ਅੱਜ ਬਾਰਿਸ਼ ਦੀ ਸੰਭਾਵਨਾ ਬਣੀ ਹੋਈ ਹੈ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਜੀਂਦ, ਕੈਥਲ, ਪਾਣੀਪਤ, ਸੋਨੀਪਤ, ਗੁਰੂਗ੍ਰਾਮ, ਫਰੀਦਾਬਾਦ, ਪਲਵਲ ਤੇ ਨੂੰਹ ਦੇ ਕੁਝ ਇਲਾਕਿਆਂ ਦੇ ਵਿੱਚ ਅੱਜ ਬਰਸਾਤ ਹੋ ਸਕਦੀ ਹੈ। ਬਾਕੀ ਜ਼ਿਲ੍ਹਿਆਂ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਮੌਸਮ ਵਿਭਾਗ ਦੇ ਮੁਤਾਬਕ 17 ਸਤੰਬਰ ਤੋਂ ਇੱਕ ਵਾਰ ਫਿਰ ਮੌਸਮ ਬਦਲੇਗਾ ਤੇ 19 ਸਤੰਬਰ ਤੱਕ ਲਗਾਤਾਰ ਬਰਸਾਤ ਹੋ ਸਕਦੀ ਹੈ।
20 ਸਤੰਬਰ ਨੂੰ ਮੌਨਸੂਨ ਦੀ ਵਿਦਾਈ ਹੋ ਸਕਦੀ ਹੈ। ਜ਼ਿਕਰਯੋਗ ਹੈ ਕਿ ਮੌਨਸੂਨ ਸੀਜ਼ਨ ਦੇ ਦੌਰਾਨ ਆਮ ਨਾਲੋਂ 40% ਜ਼ਿਆਦਾ ਬਰਸਾਤ ਦਰਜ ਕੀਤੀ ਗਈ ਹੈ। ਇਹਦੇ ਨਾਲ ਹੀ ਮੁੰਬਈ ਦੇ ਵਿੱਚ ਵੀ ਲਗਾਤਾਰ ਮੀਂਹ ਨੇ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਤੇ ਪਾਣੀ ਭਰਨ ਦੇ ਕਾਰਨ ਟ੍ਰੈਫਿਕ ਜਾਮ ਹੋ ਗਿਆ। ਅੰਧੇਰੀ ਸਬਵੇ ਦੇ ਉੱਤੇ 1.5 ਫੁੱਟ ਤੱਕ ਪਾਣੀ ਭਰ ਜਾਣ ਤੋਂ ਬਾਅਦ ਇਸ ਨੂੰ ਪੁਲਿਸ ਵੱਲੋਂ ਬੰਦ ਕਰ ਦਿੱਤਾ ਗਿਆ। ਦਾਦਰ, ਕੁਰਲਾ, ਬਾਂਦਰਾ ਸਟੇਸ਼ਨਾਂ ਦੇ ਉੱਤੋਂ ਟਰੈਕ ਦੇ ਉੱਤੇ ਪਾਣੀ ਭਰਨ ਦੇ ਕਾਰਨ ਲੋਕਲ ਟ੍ਰੇਨਾਂ 10 ਤੋਂ 15 ਮਿੰਟ ਦੀ ਦੇਰੀ ਨਾਲ ਚੱਲੀਆਂ। ਹੈਦਰਾਬਾਦ ਦੇ ਵਿੱਚ ਵੀ ਬਰਸਾਤ ਨੇ ਕਾਫੀ ਨੁਕਸਾਨ ਕੀਤਾ ਹੈ। ਹਬੀਬ ਨਗਰ ਇਲਾਕੇ ਦੇ ਵਿੱਚ ਭਾਰੀ ਬਰਸਾਤ ਤੋਂ ਬਾਅਦ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ। ਇਹਦੇ ਨਾਲ ਹੀ ਮੌਸਮ ਵਿਭਾਗ ਦੇ ਮੁਤਾਬਕ ਤੈਅ ਸਮੇਂ ਤੋਂ 3 ਦਿਨ ਪਹਿਲਾਂ ਹੀ ਪੱਛਮੀ ਰਾਜਸਥਾਨ ਤੋਂ ਮੌਨਸੂਨ ਦੀ ਵਿਦਾਈ ਸ਼ੁਰੂ ਹੋ ਗਈ ਹੈ। ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਨਾਗੌਰ, ਜੋਧਪੁਰ ਤੇ ਬੀਕਾਨੇਰ ਚੋਂ ਮੌਨਸੂਨ ਵਿਦਾਈ ਲੈ ਚੁੱਕਿਆ ਹੈ। ਅਗਲੇ 2-3 ਦਿਨਾਂ ਦੇ ਵਿੱਚ ਪੰਜਾਬ ਅਤੇ ਗੁਜਰਾਤ ਦੇ ਕੁਝ ਹਿੱਸਿਆਂ ਤੋਂ ਵੀ ਮੌਨਸੂਨ ਵਾਪਸ ਚਲਾ ਜਾਏਗਾ, ਜਦਕਿ ਮੱਧ ਪ੍ਰਦੇਸ਼ ਦੇ ਵਿੱਚ ਮੌਨਸੂਨ ਅਜੇ 2 ਹਫ਼ਤੇ ਆਪਣਾ ਰੰਗ ਦਿਖਾਉਂਦਾ ਦਿਖਾਈ ਦੇਵੇਗਾ। ਦੂਜੇ ਪਾਸੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਮੀਂਹ ਪੈਣ ਦੀਆਂ ਖਬਰਾਂ ਨੇ। ਮੌਸਮ ਵਿਗਿਆਨ ਕੇਂਦਰ ਸ਼ਿਮਲਾ ਨੇ 6 ਜ਼ਿਲ੍ਹਿਆਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੈ, ਜਿਨ੍ਹਾਂ ਦੇ ਵਿੱਚ ਬਿਲਾਸਪੁਰ, ਕਾਂਗੜਾ, ਮੰਡੀ, ਸ਼ਿਮਲਾ, ਸੋਲਨ ਅਤੇ ਸਿਰਮੌਰ ਸ਼ਾਮਲ ਨੇ। ਮੌਸਮ ਵਿਭਾਗ ਦੇ ਮੁਤਾਬਕ ਹਿਮਾਚਲ ਪ੍ਰਦੇਸ਼ ਦੇ ਵਿੱਚ ਕੱਲ੍ਹ ਤੋਂ ਬਾਅਦ ਮੌਨਸੂਨ ਕਮਜ਼ੋਰ ਪੈਂਦਾ ਦਿਖਾਈ ਦੇਵੇਗਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਹੁਣ ਤੱਕ ਭਾਰੀ ਬਰਸਾਤ ਦਰਜ ਕੀਤੀ ਗਈ ਹੈ। 1 ਜੂਨ ਤੋਂ ਲੈ ਕੇ 15 ਸਤੰਬਰ ਦੇ ਦਰਮਿਆਨ 689 mm ਬਰਸਾਤ ਹੁੰਦੀ ਹੈ, ਪਰ ਇਸ ਵਾਰ 991 mm ਬੱਦਲ ਬਰਸ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਕਿਹੋ ਜਿਹਾ ਰਹਿੰਦਾ ਹੈ। ਲੁਧਿਆਣਾ ਦੇ ਦੁੱਗਰੀ ਰੋਡ ਤੇ ਇੱਕ 4 ਮੰਜ਼ਿਲਾ ਦੁਕਾਨ ਨੂੰ ਅਚਾਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਸਥਾਨਕ ਵਾਸੀਆਂ ਨੇ ਦੱਸਿਆ ਕਿ ਬਿਜਲੀ ਸਪਲਾਈ ਦੀ ਵਾਧ ਘਾਟ ਕਾਰਨ ਇਹ ਘਟਨਾ ਵਾਪਰੀ ਹੈ। ਫਿਲਹਾਲ ਘਟਨਾ ਦੇ ਦੌਰਾਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ।
ਘੰਟਾ 2 ਘੰਟੇ ਹੋ ਗਏ, ਬਿਜਲੀ ਦੀ ਘੱਟ ਵੱਧ ਹੋ ਰਹੀ ਹੈ। ਬਹੁਤ ਜ਼ਿਆਦਾ ਵੋਲਟੇਜ ਆ ਗਈ ਸੀ, ਉਹਦੇ ਨਾਲ ਇਸ ਕਰਕੇ ਅੱਗ ਲੱਗੀ ਹੈ।
ਇਹ ਕਾਹਦੀ ਸ਼ੌਪ ਆ?
ਇਹ ਕਾਰ ਅਸੈਸਰੀ ਦੇ ਸ਼ਾਪ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ? ਕੋਈ ਆਲੇ ਦੁਆਲੇ ਦੀ ਬਿਲਡਿੰਗਾਂ ਵੀ ਕਹਿ ਰਹੇ ਆ ਵੀ
ਹਾਲੇ ਸਵੇਰੇ ਦੁਕਾਨ ਖੋਲ੍ਹਣ ਤੇ ਪਤਾ ਚੱਲ ਸਕਦਾ ਕਿੰਨਾ ਕੁ ਨੁਕਸਾਨ ਹੋਇਆ, ਹਾਲੇ ਕੁਛ ਨਹੀਂ ਪਤਾ ਲੱਗਾ।
ਗੱਲ ਕਰ ਰਹੀਆਂ, ਪਰ ਕਿਤੇ ਨਾ ਕਿਤੇ ਆਲੇ ਦੁਆਲੇ ਦੀਆਂ ਬਿਲਡਿੰਗਾਂ ਨੂੰ ਖਤਰਾ ਹੈਗਾ।
ਬਿਲਕੁਲ, ਮੇਰੇ ਆਏ ਲਈ 12 ਨੰਬਰ ਬਿਲਡਿੰਗ ਮੇਰੀ ਆਪਣੀ ਹੈ ਤੇ ਇਸ ਨੂੰ ਵੀ ਖਤਰਾ ਹੋ ਸਕਦਾ, ਕਿਉਂਕਿ ਅੱਗ ਵੱਧ ਗਈ ਤੇ ਇੱਧਰ ਵੀ ਆ ਸਕਦੀ ਹੈ। ਬਿਲਕੁਲ ਗੱਲ ਇਹ ਹੈ, ਅੱਗ ਦਾ ਕੋਈ ਭਰੋਸਾ ਥੋੜਾ ਕਿ ਪੁੱਛ ਕੇ ਥੋੜਾ ਆਣਾ ਕਿ ਮੈਂ ਇੱਧਰ ਨਹੀਂ ਜਾਣਾ ਕਿ ਉੱਧਰ ਨਹੀਂ ਜਾਣਾ। ਕਿਸੇ ਵੇਲੇ ਇੱਧਰ ਨੂੰ ਵੱਧ ਸਕਦੀ ਹੈ, ਉੱਧਰ ਨੂੰ ਵੱਧ ਸਕਦੀ ਹੈ।
ਕੀ ਲੱਗਦਾ ਟੀਮਾਂ ਯਤਨ ਕਰ ਰਹੀਆਂ, ਪੁਲਿਸ ਦੇ ਅਧਿਕਾਰੀ ਲਗਾਤਾਰ ਲੱਗੇ ਹੋਏ ਆ?
ਬਿਲਕੁਲ, ਸਾਰੇ ਅਧਿਕਾਰੀ ਸਾਰੇ ਆਪੋ ਆਪਣੇ ਕੰਮ ਕਰਨ ਲੱਗੇ ਹੋਏ ਨੇ ਤੇ ਬਾਕੀ ਹੁਣ ਪ੍ਰਮਾਤਮਾ ਦੀ ਮਿਹਰ ਹੈ, ਅੱਗ ਬੁਝ ਜਾਵੇ ਤਾਂ ਠੀਕ ਹੈ।
ਦੁਕਾਨ ਦੇ ਮਾਲਕ ਇੱਥੇ ਨੇ ਜੀ?
ਆਹ ਦੁਕਾਨ ਦੇ ਮਾਲਕ ਸਾਰੇ ਹੈਗੇ ਨੇ, ਪੰਜ ਛੇ ਦੁਕਾਨਦਾਰ ਹੈਗੇ ਨੇ।
ਇਹ ਘਟਨਾ ਕਿੰਨੇ ਕੁ ਵਜੇ ਅੱਗ ਲੱਗੀ ਹੈ?
ਇਹ ਕੋਈ ਘੰਟਾ ਹੋ ਗਿਆ, ਕੋਈ ਟਾਈਮ ਤਾਂ ਉਹਨੇ ਦੇਖਿਆ ਨਹੀਂ ਸੀ, ਲੇਕਿਨ ਇੱਕ ਘੰਟਾ ਪਹਿਲੇ, ਹੁਣ ਦੇਖ ਲਓ ਟਾਈਮ ਕਿੰਨਾ ਘੰਟਾ ਹੋ ਗਿਆ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਆਈ ਸੀ, ਅੱਧਾ ਘੰਟਾ ਲੱਗ ਗਿਆ ਸੀ। ਪਹਿਲੇ ਅਸੀਂ ਆਪਣੇ ਮੋਟਰ ਸ਼ੋਟਰ ਲਾ ਕੇ ਪਾਣੀ ਨਾਲ ਕਰ ਰਹੇ ਸੀਗੇ ਇੰਤਜ਼ਾਮ, ਉਸ ਤੋਂ ਬਾਅਦ ਆਈ ਹੈ।
ਰੋਡ ਤੇ ਅੱਗ ਲੱਗੀ ਤਿੰਨ ਮੰਜ਼ਲੀ। ਅੱਗੇ ਸਭ ਦੁਕਾਨਾਂ ਦੁਕਾਨਾਂ ਨੂੰ ਉਹਨਾਂ ਦਾ ਬੜਾ ਬਚਾਇਆ, ਬਾਕੀ ਅੱਗ ਬੁਝਾ ਰਿਹਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੋਈ ਆਲੇ ਦੁਆਲੇ ਦੀਆਂ ਬਿਲਡਿੰਗਾਂ ਨੂੰ ਖਤਰਾ, ਇਕੱਠ ਕਾਫੀ ਹੋਇਆ ਹੋਇਆ, ਤੁਸੀਂ ਵੀ ਭਜਾ ਰਹੇ ਸੀਗੇ?
ਤਾਂ ਅੱਗ ਮਤਲਬ ਬੁਝਾ ਰਹੇ ਆ, ਮਤਲਬ ਪੂਰਾ ਮਤਲਬ ਅੱਗ ਉੱਪਰ ਜ਼ਿਆਦਾ ਲੱਗੀ ਹੈ ਤੇ ਅੱਗ ਲਾਗੇ ਸਾਗੇ ਬਿਲਕੁਲ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਕੋਈ ਕਾਰਨ ਪਤਾ ਲੱਗਿਆ ਹੋਵੇ ਅੱਗ ਕਿੱਦਾਂ ਲੱਗੀ?
ਇਹ ਬਿਜਲੀ ਸਰਕਟ ਦੇ ਸ਼ਾਰਟ ਆ ਗਿਆ।
ਇਹ ਬਿਜਲੀ ਦਾ ਸ਼ਾਰਟ ਲੱਗਿਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਸਾਨੂੰ ਹੁਣੀ ਫੋਨ ਗਿਆ 2 ਮਿੰਟ ਪਹਿਲਾਂ ਸਰ।
ਹਾਂ, ਇਹ 3 ਵਜੇ
ਇਹ ਕਿੰਨੇ ਮੰਜ਼ਿਲਾ ਇਮਾਰਤ ਹੈ? ਇਹ ਕੋਈ ਸ਼ੌਪ ਸ਼ੂਪ ਆ ਉੱਪਰ?
ਆ, 100 ਵਜੇ।
ਦੁਕਾਨਾਂ ਦੁਕਾਨਾਂ।
ਕਿੰਨੀਆਂ ਗੱਡੀਆਂ ਪਹੁੰਚ ਗਈਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਸਰ, ਦੋ ਗੱਡੀਆਂ ਪਹੁੰਚ ਗਈਆਂ ਮੌਕੇ ਤੇ।
ਅੱਗ ਬੁਝਾਉਣ ਦੇ ਯਤਨ ਜਾਰੀ?
ਹਾਂਜੀ, ਤੇ ਸਾਨੂੰ 112 ਨੰਬਰ ਫੋਨ ਆਇਆ, ਮਿੰਟੋ ਮਿੰਟ ਪਹੁੰਚ ਗਏ।
ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।